ਉਹ ਕਹੀ ਜਾਂਦਾ ਮੈਂ ਜਵਾਕ ਹੋਣ ਵਾਲਾ।
ਕੀ ਹੋ ਗਿਆ ਹੈ?
ਘਰਦਿਆਂ ਜਵਾਕ ਹੋਣ ਵਾਲਾ, ਤੂੰ ਇਹ ਨਜਾਇਜ਼ ਕੀਤੀ ਖੜੀ।
ਹੈਂ?
ਮੇਰੇ ਘਰਦਿਆਂ ਜਵਾਕ ਹੋਣ ਵਾਲਾ।
ਹਾਂ।
ਉਹ ਕਹੀ ਜਾਂਦਾ।
ਨਾ ਨਾ ਬੇਟਾ।
ਬਹਿ ਪੁੱਤਰ ਬਹਿ, ਕੋਈ ਗੱਲ ਨਹੀਂ। ਉਹਨੂੰ ਬੁਲਾ, ਉਹਨੂੰ ਦੂਜੇ ਨੂੰ, ਹੋ ਜਾਂਦਾ ਪਿਆ।
ਮੈਂ ਕੀ ਗਲਤੀ ਕੀਤੀ, ਦੱਸ?
ਉਹ ਬਹਿ ਜਾ, ਬਹਿ ਜਾ।
ਉਹ ਸਿਮ ਕੋਨੀ ਗਈ। ਤੇ ਨੰਬਰ ਲਾ ਦੇ ਮਾੜਾ ਘਰੇ। ਦਵਿੰਦਰ ਸਿੰਘ ਕੋਲ ਨਹੀਂ ਗਾ। ਚੀਮਾ ਦਾ ਮੁੰਡਾ ਸਰਪੰਚ, ਉਹਨੂੰ ਫੋਨ ਲਾਓ।
ਕਿ ਤੁਸੀਂ ਇੱਟ ਮਾਰਨ ਲੱਗੇ ਹੋ?
ਸਰ, ਮੇਰੇ ਘਰੇ ਜਵਾਕ ਹੋਣ ਵਾਲਾ ਹੈ, ਠੀਕ ਹੈ, ਤੇ ਮੈਂ ਪੈਸੇ ਕਢਾਉਣ ਆਇਆ ਸੀ, ਮੈਨੂੰ ਮਿਲਿਆ ਨਹੀਂ ਲੋਨ, ਠੀਕ ਹੈ, ਤੇ FD ਕਰਾਈ ਹੈ ਬੱਚੀ ਦੇ ਨਾਂ ਤੇ, ਠੀਕ ਹੈ, ਨਿੱਕੀ ਦੇ। ਤੇ ਸਰ, ਮੈਂ ਇੱਥੋਂ ਆਇਆ ਵਾਪਸੀ, ਠੀਕ ਹੈ।
ਨਹੀਂ, ਪੁਲਿਸ ਨੂੰ ਜਿਹੜੇ ਤੁਸੀਂ ਇੱਟ ਮਾਰ ਰਹੇ ਹੋ, ਵੀਡੀਓ ਵਿੱਚ ਦਿਖਾਈ ਦੇ ਰਿਹਾ।
ਸਰ, ਮੈਂ ਇਹਨਾਂ ਇੱਟ ਨਹੀਂ ਮਾਰਦਾ, ਠੀਕ ਹੈ, ਮੇਰੇ ਆਪਦੇ ਮੁਲਾਜ਼ਮ ਲੱਗੇ ਭਰਾ, ਠੀਕ ਹੈ, ਤੇ ਮੈਂ ਇਹਨਾਂ ਨੂੰ ਮਾਰ ਕੇ ਕੀ ਕਰਨਾ, ਠੀਕ ਹੈ, ਮੈਂ ਆਪਦੇ ਆਪ ਮਰਿਆ ਵਾ, ਮੈਂ ਇੱਥੋਂ ਥਾਂ ਵੇਚ ਕੇ।
ਨਹੀਂ, ਨਹੀਂ, ਤੁਸੀਂ ਦਾਰੂ ਪੀਤੀ ਹੋਈ ਹੈ ਨਾ, ਤੁਹਾਨੂੰ ਆਪ ਨੂੰ ਪਤਾ ਕਿ ਦਾਰੂ ਪੀਤੀ ਹੈ?
ਸਰ, ਮੈਂ ਇੱਕ ਅੱਧਾ ਪੈਗ ਲਾਇਆ, ਠੀਕ ਹੈ, ਮੈਂ ਇਹ ਨਹੀਂ ਕਹਿੰਦਾ, ਤੇ ਮੈਨੂੰ ਪਤਾ ਆਪਦੇ ਆਪ, ਠੀਕ ਹੈ, ਮੇਰੇ
ਨਹੀਂ, ਤੁਸੀਂ ਜੇ ਦਾਰੂ ਪੀ ਕੇ ਡਰਾਈਵਿੰਗ ਕਰ ਰਹੇ, ਆਪਣੀ ਜਾਨ ਵੀ ਜੋਖਮ ਚ ਪਾਓਗੇ ਤੇ ਅਗਲੇ ਦੀ ਵੀ ਜਾਨ ਪਾਓਗੇ।
ਉਦੋਂ ਨਹੀਂ ਪੀਤੀ, ਮੈਨੂੰ ਜਾਣ ਕੇ ਗੁੱਸਾ ਆ ਗਿਆ, ਠੀਕ ਹੈ, ਜਦੋਂ ਮੈਨੂੰ ਪੈਸੇ ਨਹੀਂ ਮਿਲੇ, ਮੈਂ ਆਪਦੇ ਜਮ੍ਹਾਂ ਕਰਾਏ ਨੇ ਪੈਸੇ, ਮੈਨੂੰ ਉਹਦਾ ਹੱਕ ਨਹੀਂ ਮਿਲਦਾ ਪਿਆ।
ਇਹਨਾਂ ਦੀ ਪੁਲਿਸ ਵਾਲਿਆਂ ਦੀ ਕੀ ਗਲਤੀ, ਤੁਸੀਂ ਇਹਨਾਂ ਨੂੰ ਇੱਟਾਂ ਮਾਰਨ ਲੱਗ ਗਏ?
ਸਰ, ਮੈਂ ਇਹਨੂੰ ਇੱਟ ਮਾਰੀ ਨਹੀਂ।
ਤੁਹਾਡੀ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ, ਤੁਸੀਂ ਇੱਟਾਂ ਫੜ ਕੇ ਤੇ ਉਹ ਤੋਂ ਮਾਰਨ ਲੱਗੇ ਹੋ।
ਸਰ, ਜੇ ਸਾਬਤੀ ਕਰਦੇ ਨੇ, ਜੇ ਮੈਂ ਇੱਟ ਮਾਰੀ ਹੈ, ਆਪਦੇ ਆਪ ਨੂੰ ਮਾਰਨੀ ਸੀ, ਠੀਕ ਹੈ, ਜੇ ਸਾਬਤੀ ਕਰਨਾ ਚਾਹੁੰਦੇ ਜੇ ਤੇ ਮੈਂ ਜੇ ਲਾਰੀ ਹੈ, ਮੈਂ ਆਪਦੇ ਸਿਰ ਨੂੰ ਪਾਉਣੀ ਸੀ, ਠੀਕ ਹੈ।
ਉਹ ਤੋਂ ਆਪਣਾ ਬਚਾਅ ਕੀਤਾ। ਲਾਰੀ ਉਹਨਾਂ ਨੂੰ ਹੈ ਤੇ ਮਾਰਨੀ ਤਾਂ ਆਪਣੇ
ਨਾ, ਮੈਂ ਆਪਦੇ ਆਪ ਨੂੰ ਮਾਰਨੀ ਸੀ, ਠੀਕ ਹੈ, ਮੈਂ ਤਾਂ ਮਰਿਆ ਹੀ ਮਰਿਆ, ਅੱਜ ਹੀ ਮਰਿਆ, ਕੱਲ੍ਹ ਹੀ ਮਰਿਆ, ਠੀਕ ਹੈ।
ਜੇ ਤੁਹਾਡਾ ਨਹੀਂ, ਪੁਲਿਸ ਨੇ ਤੁਹਾਨੂੰ ਰੋਕਿਆ ਕਿਉਂ ਸੀਗਾ?
ਸਾਰੇ ਐਵੇਂ ਹੀ। ਸਾਰੇ ਇਹਨਾਂ ਨੇ ਰੋਕਿਆ, ਕਹਿੰਦਾ ਤੇਰੇ ਕੋਲ ਕਾਪੀ ਹੈ ਨਹੀਂ, ਨਾ ਨੰਬਰ ਹੈਗਾ ਚੇਂਜ, ਠੀਕ ਹੈ। ਸਰ, ਮੈਂ ਕਿਹਾ ਚੇਂਜ ਕਰ ਲਓ, ਠੀਕ ਹੈ, ਕਾਪੀ ਨੰਬਰ ਵਿਖਾ ਦਿੰਦਾ, ਸਾਰਾ ਕੁਝ ਵਿਖਾ ਦਿੰਦਾ, ਠੀਕ ਹੈ, ਨੰਬਰ ਸਾਰਾ ਦੇ ਦਿੰਦਾ, ਪਰ ਇਹ ਸਰ ਕਹਿੰਦੇ
ਪਰ ਤੁਸੀਂ ਦਾਰੂ ਪੀਤੀ ਹੋਈ ਹੈ?
ਸਰ, ਮੈਂ ਡਰਿੰਕ ਪੀਤੀ ਹੈ।